ਹਾਂਜੀ ਐਮਐਲਏ ਸਾਹਿਬ।
ਹਾਂਜੀ, ਕੀ ਹਾਲ ਚਾਲ ਆ ਮਹਾਰਾਜ?
ਹਾਂਜੀ
ਕੀ ਰੌਲਾ ਪਵਾਤਾ ਜੀ ਅੱਜ ਤੁਸੀਂ?
ਹਾਂਜੀ।
ਉਹ ਕੀ ਰੌਲਾ ਪਵਾਤਾ ਜੀ ਅੱਜ?
ਦੇਖੋ ਜੀ, ਉਹ ਜਿਹੜਾ ਜੱਗੂ ਆ ਮੁੰਡਾ, ਉਹ ਫੜਿਆ ਜੀ।
ਅੱਛਾ, ਜੱਗੂ ਫੜਿਆਗਾ।
ਹਾਂ ਹਾਂ, ਜੱਗੂ ਫੜਿਆ ਤੇ ਉਹਦੇ ਕੋਲੋਂ ਚਿੱਟਾ ਵੀ ਮੌਕੇ ਤੇ ਮੌਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀ ਆ ਸਾਡੀ।
ਹਾਂਜੀ। ਅੱਛਾ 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 ਅੱਛਾ। ਇਹ ਤਾਂ ਫਿਰ ਇਹ ਬੰਦਾ ਪਤਾ ਕੀ ਹੈ ਜੀ, ਇਹ ਤਾਂ ਜਿਹੜੇ ਪਹਿਲਾਂ ਦੀਆਂ ਸਰਕਾਰਾਂ ਉਹਨਾਂ ਨੇ ਪਾਲਿਆ ਹੋਇਆ ਬੰਦਾ ਇਹ।
ਹਾਂਜੀ ਹਾਂ। ਹਾਂਜੀ।
ਇਹ ਤਾਂ ਮੈਂ ਤਾਂ ਕਹਿੰਦਾ ਫਿਰ ਜੇ ਇਹ ਫੜਿਆ ਬੰਦਾ ਬੰਦਾ ਤੇ ਮੇਰੀ ਕੋਈ ਸਿਫਾਰਿਸ਼ ਕੁਛ ਨਹੀਂ ਹੈਗੀ ਇਹਨੂੰ, ਤੇ ਤੌਣੀ ਲਾ ਤੌਣੀ ਲਾ ਦੋ ਫੜ ਕੇ ਇਹਦੀ ਬੰਦੇ ਦੀ, ਤਾਂ ਨਿਕਲਣਾ ਨਹੀਂ ਚਾਹੀਦਾ ਬੰਦਾ ਕਿਸੇ ਹਾਲ 'ਚ।
ਅੱਛਾ। ਹਾਂਜੀ। ਅੱਛਾ ਅੱਛਾ। ਤਾਂ ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਤਾਂ ਬਹੁਤ
ਹਾਂ, ਨਹੀਂ ਨਹੀਂ ਨਹੀਂ, ਐਮਸੀ ਉਮਸੀ ਜੇ ਕਹਿੰਦਾ ਤਾਂ ਤੁਸੀਂ ਐਮਸੀ ਨੂੰ ਵੀ ਕਹਿ ਦਿਓ, ਚਾਹੇ ਮੇਰੇ ਨਾਲ ਗੱਲ ਕਰਵਾ ਦਿਓ ਐਮਸੀ ਨੂੰ।
ਜੇ ਦੇਖੋ, ਠੀਕ ਹੈ ਜੀ। ਐਮਐਲਏ ਸਾਹਿਬ, ਆ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਚੰਗਾ ਸਹਿਯੋਗ ਦੇ ਰਹੇ ਆ ਸਾਨੂੰ, ਤੇ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ, ਇਹ ਤੇ ਹੋਰ ਕੀ ਹੋ ਸਕਦਾ।
ਇਹ ਪਤਾ ਨਹੀਂ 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 ਨਹੀਂ, ਇਹ ਪਤਾ ਕੀ ਗੱਲ ਹੈ ਜੀ, ਇਹ ਪਹਿਲਾਂ ਦੀਆਂ ਸਰਕਾਰਾਂ ਨੇ ਪਾਲੇ ਹੋਏ ਬੰਦੇ ਆ। ਇਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਪਹਿਲਾਂ ਵਾਲੇ ਮੰਤਰੀ ਸੀਗੇ ਇਹਨਾਂ ਦਾ ਸਾਥ ਦਿੰਦੇ ਸੀ, ਤੇ ਅਸੀਂ ਅਸੀਂ ਵੀ ਇਹਨਾਂ ਦਾ ਸਾਥ ਦੇਵਾਂਗੇ।
ਹਾਂ। ਹੂੰ ਹੂੰ।
ਅਸੀਂ ਜੋ ਲੋਕਾਂ ਦੇ ਲੋਕਾਂ ਦੇ ਜਵਾਕ, ਲੋਕਾਂ ਦੀ ਜਵਾਨੀ ਰੋਲਣੀ ਥੋੜੀ ਹੈ।
ਹਾਂ, ਨਹੀਂ, ਬਹੁਤ ਵਧੀਆ ਗੱਲ ਹੈ ਦੇਖੋ। ਹਾਂ, ਬਿਲਕੁਲ ਬਿਲਕੁਲ, ਆਹ ਤੁਹਾਡੀ ਬਹੁਤ ਵਧੀਆ।
ਇਹ ਸਾਡੇ ਕੱਲ ਨੂੰ ਆਪਦੇ ਜੇ ਜੇ ਅਸੀਂ ਕਿਸੇ ਦੇ ਧੀਆਂ ਪੁੱਤ ਨੂੰ ਨਸ਼ੇ ਤੇ ਲਾਵਾਂਗੇ ਤੇ ਕੱਲ ਨੂੰ ਸਾਡੇ ਆਪ ਧੀਆਂ ਪੁੱਤ ਨਸ਼ੇ ਤੇ ਲੱਗਣਗੇ।
ਹਾਂ, ਨਹੀਂ ਨਹੀਂ, ਤੁਹਾਡੇ ਬਿ- ਸਹੀ ਗੱਲ ਹੈ ਬਿਲਕੁਲ।
ਨਹੀਂ ਨਹੀਂ, ਤੁਸੀਂ ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਹੋ, ਅੱਜ ਪਹਿਲੇ ਦਿਨ ਤੁਸੀਂ ਆਏ ਤੇ ਐਡਾ ਵੱਡਾ ਤੁਸੀਂ ਜਿਹੜਾ ਬੰਦੇ ਨੂੰ ਫੜਿਆ, ਬਹੁਤ ਵਧੀਆ ਗੱਲ ਆ ਇਹ।
ਵਾਹ। ਦੇਖੋ ਜੀ, ਜਿਹੜਾ ਹਲਕੇ ਦਾ ਐਮਐਲਏ ਇਹੋ ਜਿਹਾ, ਮੈਂ ਤਾਂ ਤੁਹਾਨੂੰ ਸਲੂਟ ਕਰਦਾ ਜੀ ਬਿਲਕੁਲ। ਹੈ ਵੀ ਐਡੀ ਵਧੀਆ ਗੱਲ ਹੈ।
ਨਹੀਂ ਨਹੀਂ, ਚਲੋ ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਹੈ ਜੀ। ਅਸੀਂ ਵੀ ਚਾਹੁੰਦੇ ਆ ਕਿ ਚੰਗੇ ਅਫਸਰ ਆਉਣ, ਚੰਗੇ ਅਫਸਰ ਆਉਣਗੇ ਤਾਂ ਇਹੋ ਜਿਹੇ ਲੋਕਾਂ ਨੂੰ ਨੱਥ ਪਾਊਗੀ।
ਹੈਂ। ਇਹਨੂੰ ਫਿਰ ਪਹਿਲਾਂ ਤਾਂ ਹੀ ਨਹੀਂ ਫੜਿਆ, ਪਹਿਲਾਂ ਹੋਰ ਕਿਸੇ ਦਾ ਜਾਂ ਕੋਈ ਹੋਰ ਕੋਈ ਫੋਨ ਕਰ ਦਿੰਦਾ ਹੋਊਗਾ, ਇਹਨੂੰ ਛੁਡਾ ਲੈਂਦੇ ਸੀ ਬਸ। ਹੈਂ।
ਬਸ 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 ਇਹੀ ਹਿਸਾਬ ਆਣਾ ਜੀ, ਆਦਤਾਂ ਪਈਆਂ ਐਵੇਂ ਪੁੱਠੀਆਂ ਨੂੰ।
ਹਾਂ ਹਾਂ। ਦੇਖੋ, ਇਹਨਾਂ ਤੋਂ ਇਹ ਜਿਹੜੇ ਇਹੋ ਜਿਹੇ ਤਸਕਰ ਆ ਨਾ, ਨਸ਼ਾ ਤਸਕਰ, ਇਹਨਾਂ ਤੋਂ ਆਪਣੇ ਆਪ ਦੇ ਘਰਾਂ ਨੂੰ ਵੀ ਖਤਰਾ ਹੈ। ਹੈਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੱਲ ਨੂੰ ਕੀ ਪਤਾ ਕਿਹਦਾ ਬੱਚਾ ਇਹ ਚੀਜ਼ ਦੀ ਬਲੀ ਚੜ ਜਾਏ।
ਜੇ ਅੱਜ ਆਪਾਂ ਕਿਸੇ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਹਾਂ ਨਾ ਜੀ, ਤੇ ਕੱਲ ਨੂੰ ਦੇਖੋ ਕੋਈ ਪਤਾ ਨਹੀਂ ਸਾਨੂੰ ਵੀ ਦੇਣਾ ਲੈਣਾ ਪੈਸਾ ਦਾ ਕਿਤੇ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ।
ਮੇਰੀ ਮੇਰੀ ਕੋਈ ਇਹਨੂੰ ਮੈਂ ਕਹਿੰਦਾ ਵੀ ਇਹਨੂੰ ਤੁਸੀਂ ਚਾਹੇ ਐਮਸੀ ਨਾਲ ਮੇਰੀ ਗੱਲ ਕਰਾ ਦਿਓ, ਇਹਦੀ ਗੱਲ ਲਾ ਦਿਓ, ਇਹਦੀ ਚੱਕ ਕੇ ਇਹਨੂੰ ਅੰਦਰ ਸੁੱਟਣ।
ਹਾਂ, ਕੋਈ ਗੱਲ ਨਹੀਂ, ਮੈਂ ਮੈਂ ਨਾ ਮੈਂ ਸਾਈਡ ਤੇ ਹੋ ਕੇ ਗੱਲ ਤੁਹਾਡੀ ਸੁਣ ਰਿਹਾ ਸੀ। ਚਲੋ ਵਧੀਆ ਗੱਲ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ।
ਨਹੀਂ ਨਹੀਂ, ਵਧੀਆ ਵਧੀਆ।
ਹਾਂ, ਮੈਂ ਸਾਈਡ ਤੇ ਹੀ ਤੁਹਾਡੀ ਗੱਲ ਉਹਨਾਂ ਨੂੰ ਕਿਸੇ ਨੂੰ ਨਹੀਂ ਸੁਣ ਰਹੀ, ਮੈਂ ਸਾਈਡ ਤੇ ਗੱਲ ਆ ਕੇ ਕਰਨ ਲੱਗਿਆ ਤੇ ਮੈਂ ਕੋਈ ਗੱਲ ਐਮਸੀ ਸਾਹਿਬ ਨੂੰ ਵੀ ਕਹਿ ਦੂੰਗਾ ਜੀ।
ਹਾਂ, ਤੌਣੀ ਲਾ ਲਓ ਤੁਸੀਂ, ਤੌਣੀ ਲਾ ਕੇ ਤੁਹਾਨੂੰ ਤੋਂ ਜਿਹੜਾ ਨਿਕਲੇ ਨਾ ਬੰਦਾ।
ਹਾਂ ਹਾਂ, ਤੁਸੀਂ ਭਲਾ ਆਪ ਹੀ ਐਮਸੀ ਸਾਹਿਬ ਨੂੰ ਫੋਨ ਕਰ ਦਿਓ ਜੀ, ਉਹ ਥੋੜਾ ਜਿਹਾ ਜ਼ਿਆਦਾ ਉਹਦਾ ਕਰ ਰਹੇ ਆ, ਉਹ ਕਹਿੰਦੇ ਵੀ ਇਹਨੂੰ ਛੱਡੋ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾ ਦੇਣਾ ਐਮਸੀ ਨੂੰ, ਆਪੇ ਸਮਝਾ ਦੇਣਾ। ਤੁਹਾਡੀ ਜ਼ਿੰਮੇਵਾਰੀ ਨਹੀਂ, ਮੈਂ ਆਪੇ ਐਮਸੀ ਨਾਲ ਗੱਲ ਕਰ ਲੈਣਾ।
ਹਾਂ ਹਾਂ, ਬਸ ਠੀਕ।
ਇਹਦੀ ਤੌਣੀ ਤੌਣੀ ਲਾ ਕੇ ਨਾ ਚੰਗੀ ਤਰ੍ਹਾਂ ਇਹਦੀ, ਤੇ ਇਹਨੂੰ ਥੋਂ ਤੋਂ ਜਿਹੜਾ ਨਿਕਲਣਾ ਨਿਕਲ ਮੁੜ ਕੇ।
ਮੈਂ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਵਧੀਆ ਪੂਰਾ ਠੋਕ ਕੇ ਕੇਸ ਬਣਾਉਂਗਾ ਜੀ, ਜਿਹੜਾ ਇਹ ਬੰਦੇ ਦੀ ਜ਼ਮਾਨਤ ਵੀ ਨਾ ਹੋਵੇ। ਇਹੋ ਜਿਹੇ ਬੰਦੇ ਸਮਾਜ ਵਾਸਤੇ, ਸਾਡੇ ਵਾਸਤੇ ਖਤਰਾ ਹੈ।
ਠੀਕ ਹੈ,
ਇਹਨਾਂ ਬੰਦਿਆਂ ਦਾ ਮੰਨ ਲਓ ਆਪਣੇ ਜਿਹੜੇ ਨਿੱਕੇ ਨਿੱਕੇ ਜਵਾਕ ਆ, ਨੌਜਵਾਨ ਪੀੜ੍ਹੀ ਨੂੰ ਇਹ ਖਤਮ ਕਰ ਰਹੇ ਆ। ਅਸੀਂ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨਹੀਂ ਛੱਡਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਛੱਡਣਾ ਨਹੀਂ ਕਿਸੇ।
ਹਾਂ, ਤੇ ਤੁਹਾਡਾ ਸਾਥ ਹੋਣਾ ਚਾਹੀਦਾ ਸਾਨੂੰ।
ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਹੀ ਹਾਂ ਜੀ।
ਜੇ ਜੇ ਸੰਗਤ ਦਾ, ਲੋਕਾਂ ਦਾ ਸਾਡੇ ਹੈ ਜੀ, ਜੇ ਲੋਕਾਂ ਦਾ ਤੇ ਐਮਐਲਏ ਦਾ ਸਾਥ ਹੈ, ਫਿਰ ਤਾਂ ਅਸੀਂ ਫਿਰ ਤਾਂ ਅਸੀਂ ਦੂਣੇ ਚੌਣੇ ਹੋ ਜਾਂਗੇ ਜੀ ਇਹ ਗੱਲ ਦੇ ਵਿੱਚ।
ਤੁਸੀਂ ਪਹਿਲੇ ਦਿਨ ਅੱਜ ਜੁਆਇਨ ਕੀਤਾ, ਤੁਸੀਂ ਬੇਫਿਕਰ ਹੋ ਕੇ ਆਪਦੀ ਡਿਊਟੀ ਕਰੋ, ਅਸੀਂ ਤੁਹਾਡੇ ਨਾਲ ਆ।
ਹਾਂ,
ਕ੍ਰਾਈਮ ਖਤਮ ਕਰਨ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੈ।
ਠੀਕ ਹੈ ਜੀ, ਠੀਕ ਹੈ ਜੀ ਸਰ, ਠੀਕ ਹੈ, ਓਕੇ ਸਰ, ਠੀਕ ਹੈ, ਠੀਕ ਹੈ, ਧੰਨਵਾਦ ਜੀ।
ਲੈ ਵੀ MLA ਵੀ ਇਹਦੇ ਉਲਟ ਹੈ ਤੇ ਹੁਣ ਇਹ ਬੰਦੇ ਨੂੰ ਕਿਸੇ ਹਾਲਤ 'ਚ ਵੀ ਨਹੀਂ ਮੈਂ ਛੱਡਦਾ, ਕੁਛ ਭਲਾ ਕਰਨਾ ਪਵੇ ਮੈਨੂੰ, ਇਹ ਬੰਦਾ ਨਹੀਂ ਹੁਣ ਬਚੂਗਾ।